ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਬਿਜਲੀ ਬੋਰਡ ਮੁਰਦਾਬਾਦ ਧੱਕੇ ਨਾਲ ਸਮਾਰਟ ਮੀਟਰ ਨਹੀਂ ਲੱਗਣ ਦਿਆਵਾਂਗੇ। ਧੱਕੇ ਨਾਲ ਸਮਾਰਟ ਮੀਟਰ ਨਹੀਂ ਲੱਗਣ ਦਿਆਂਗੇ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਲੋਕ ਏਕਤਾ ਜਿੰਦਾਬਾਦ ਲੋਕ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਬਿਜਲੀ ਬੋਰਡ ਮੁਰਦਾਬਾਦ ਧੱਕੇ ਨਾਲ ਮੀਟਰ ਨਹੀਂ ਲੱਗਣ ਦਿਆਂਗੇ। ਚਿੱਪਾਂ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ ਅਸੀਂ ਇਹ ਮੀਟਰ ਨਹੀਂ ਲੱਗਣ ਦੇਵਾਂਗੇ ਬਾਈ, ਠੀਕ ਆ? ਕਿਉਂਕਿ ਸਾਡੀ ਜਥੇਬੰਦੀ ਕੀ ਸਾਰੇ ਐਸਕੇਐਮ ਵੱਲੋਂ ਇਹ ਕਿਹਾ ਗਿਆ ਕਿ ਚਿੱਪਾਂ ਵਾਲੇ ਮੀਟਰ ਅਸੀਂ ਨਹੀਂ ਲੱਗਣ ਦੇਵਾਂਗੇ। ਅਗਰ ਜਿਹੜੇ ਪਹਿਲਾਂ ਮੀਟਰ ਚੱਲਦੇ ਨੇ ਉਹ ਤੁਸੀਂ ਲਾਉਂਦੇ ਹੋ, ਬੇਸ਼ੱਕ ਲਾ ਦਿਓ, ਉਹ ਤੁਹਾਡੀ ਡਿਊਟੀ ਬਣਦੀ ਆ, ਤੁਸੀਂ ਲਾ ਸਕਦੇ ਹੋ। ਤਾਂ ਤੁਹਾਨੂੰ ਤੁਸੀਂ ਆਏ ਹੋ, ਡਿਊਟੀ ਦੇ ਤੌਰ ਤੇ ਆਏ ਹੋ, ਤੁਹਾਨੂੰ ਕਿਸੇ ਨੇ ਵੱਧ ਘੱਟ ਕਿਸੇ ਨੇ ਕਿਹਾ ਨਹੀਂ ਹੈਗਾ, ਠੀਕ ਆ? ਕਿਉਂਕਿ ਤੁਹਾਡੀ ਡਿਊਟੀ ਬਣਦੀ ਆ। ਪਰ ਜਿਹੜੀ ਸਾਡੀ ਜਥੇਬੰਦੀਆਂ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਸਮਾਰਟ ਮੀਟਰ ਪਿੰਡਾਂ ਦੇ ਵਿੱਚ ਨਹੀਂ ਲੱਗਣ ਦੇਣੇ, ਅਸੀਂ ਨਹੀਂ ਲੱਗਣ ਦੇਣੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਅਸੀਂ ਇਹ ਮੀਟਰ ਨਹੀਂ ਲੱਗਣ ਦੇਣਾ। ਬਸ ਠੀਕ ਹੈ।